ਕੰਗਣਾ ਰਣੌਤ ਨੂੰ ਥੱਪੜ ਵੱਜਿਆ, ਹਰ ਕਿਸੇ ਨੇ ਦੇਖ ਲਿਆ, ਵੱਜਿਆ ਨਹੀਂ ਵੱਜਿਆ ਉਸ ਵੀਡੀਓ ਦੇ ਵਿੱਚ ਕਲੀਅਰ ਨਹੀਂ ਹੈ, ਪਰ ਤਾਂ ਵੀ ਇਸ ਮਾਮਲੇ ਨੂੰ ਐਸਕੇਲੇਟ ਇੱਕ ਵੱਖਰੇ ਪੱਧਰ ਤੇ ਕਰ ਦਿੱਤਾ ਗਿਆ। ਕੁਲਵਿੰਦਰ ਕੌਰ ਦੇ ਨਾਲ ਕੀ ਹੋਵੇਗਾ, ਕੀ ਨਹੀਂ ਹੋਵੇਗਾ, ਉਹ ਸਮਾਂ ਦੱਸੇਗਾ। ਹਾਲਾਂਕਿ ਪੰਜਾਬ ਦੇ ਲੀਡਰਾਂ ਵੱਲੋਂ, ਪੰਜਾਬ ਵੱਲੋਂ ਹਮਾਇਤ ਲਗਾਤਾਰ ਦਿੱਤੀ ਜਾ ਰਹੀ ਹੈ, ਜਿਹੜੇ ਕਿਸਾਨ ਨੇ ਉਹਨਾਂ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ। ਹਾਲਾਂਕਿ ਬਲਦੇਵ ਸਿੰਘ ਸਿਰਸਾ ਇੱਕ ਉੱਘੇ ਕਿਸਾਨ ਲੀਡਰ ਸਾਹਮਣੇ ਆਏ ਨੇ। ਬਲਦੇਵ ਸਿੰਘ ਸਿਰਸਾ ਆਪਣੇ ਬੇਬਾਕ ਬਿਆਨਾਂ ਦੇ ਵਾਸਤੇ ਜਾਣੇ ਜਾਂਦੇ ਨੇ ਔਰ ਉਹਨਾਂ ਦੇ ਵੱਲੋਂ ਇੱਕ ਵੱਡਾ ਵਿਵਾਦ ਖੜਾ ਕਰ ਦਿੱਤਾ ਗਿਆ। ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਕੁਲਵਿੰਦਰ ਕੌਰ ਦੇ ਮੁਖਾਤਬ ਹੋ ਕੇ, ਖਾਸ ਕਰਕੇ ਕੰਗਣਾ ਰਣੌਤ ਦੇ ਬਾਰੇ ਕੀ ਕੁਝ ਬੋਲੇ ਨੇ ਬਲਦੇਵ ਸਿਰਸਾ, ਆਓ ਸੁਣਦੇ ਹਾਂ।
ਕੰਗਣਾ ਰਣੌਤ ਦੇ ਜਿਹੜੀ ਚਪੇੜ ਵੱਜੀ ਆ, ਇਹ ਕਿਉਂ ਵੱਜੀ ਆ? ਇਹਦਾ ਕਾਰਨ ਕੀ ਹੈ? ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲੈਂਦੀਆਂ ਨੇ, ਇਹ 100-100 ਰੁਪਈਏ ਦਿਹਾੜੀ ਤੇ ਲੈਂਦੀਆਂ ਨੇ, ਇਹ ਕੀ ਕੁਝ ਬੋਲਦੀ ਰਹੀ ਆ, ਇਹ ਕਿਸਾਨਾਂ ਨੂੰ ਕੀ ਕੁਝ ਬੋਲਦੀ ਰਹੀ ਆ। ਇਹਨੇ ਕਿਹੜਾ ਰਵੇ ਕਿਸਾਨ ਜਿਹੜਾ ਉਹ ਅੰਨਦਾਤਾ ਕਿਹਾ ਜਾਂਦਾ ਹੈ, ਕਿਸਾਨ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬਣਨ ਦੀ ਬਜਾਏ ਇਹਦਾ ਫਰਜ਼ ਇਹ ਬਣਦਾ ਸੀ ਵੀ ਇਹ ਕਿਸਾਨਾਂ ਦੀ ਗੱਲ ਕਰਦੀ, ਤੇ ਕਿਸਾਨਾਂ ਦੀ ਗੱਲ ਕਰਨ ਦੀ ਬਜਾਏ ਇਹ ਸਾਡੇ ਖਿਲਾਫ ਬੋਲਦੀ ਰਹੀ ਆ। ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਸ਼ਹੀਦ ਹੋ ਗਿਆ, ਜਿਹੜੇ ਲਖੀਮਪੁਰ ਖੀਰੀ ਵਾਲੇ, ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ 4 ਕਿਸਾਨ ਜਿਹੜੇ ਸੀ ਉਹ ਗੱਡੀਆਂ ਥੱਲੇ ਦਰੜ ਕੇ ਮਾਰੇ ਗਏ, ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ, ਸਾਡੇ ਕਿਸਾਨ ਸ਼ਹੀਦ ਕੀਤੇ ਗਏ। ਇਹ ਜਿਹੜਾ ਸਭ ਕੁਛ ਹੋਇਆ, ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਹੱਕ 'ਚ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ, ਕਿਤੇ ਉਹਨਾਂ ਦੇ ਹੱਕ 'ਚ ਵੀ ਕਿਤੇ ਬੋਲੀ ਸੀ? ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਹਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ, ਕਿਸਾਨਾਂ ਦੇ ਉੱਤੇ ਹਮਲੇ, ਆਮ ਮਜ਼ਦੂਰਾਂ ਤੇ ਹਮਲੇ, ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਦੇ ਖਿਲਾਫ ਬੋਲੇ। ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਇਓ ਚੰਡੀਗੜ੍ਹ ਏਅਰਪੋਰਟ ਅੱਡੇ ਦੇ ਉੱਤੇ, ਚੰਡੀਗੜ੍ਹ ਦੇ ਉੱਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ, ਕੋਈ ਮਾੜਾ ਨਹੀਂ ਕੀਤਾ, ਚੰਗਾ ਕੀਤਾ ਯਾਰ ਉਹਨੇ। ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭਕਰਨ, ਉਹ ਤੁਹਾਡਾ ਅੱਤਵਾਦ ਨਹੀਂ? ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਦਿੱਲੀ ਅਸੀਂ ਜਾ ਨਹੀਂ ਸਕਦੇ। ਜੇ ਅਸੀਂ ਦਿੱਲੀ ਜਾਂਦੇ ਹਾਂ ਤੇ ਅੱਤਵਾਦੀ ਹਾਂ, ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅੱਤਵਾਦੀ ਹਾਂ। ਸ਼ੁਭਕਰਨ ਨੇ ਕੀ ਕੀਤਾ ਸੀ? ਕਿਹੜੇ ਹਥਿਆਰ ਸੀ ਉਹਦੇ ਕੋਲੇ? ਇਹ ਕਹਿੰਦੇ ਸੀ ਇਹ ਹਥਿਆਰਬੰਦ ਹੋ ਕੇ ਆ ਗਏ ਆ, ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ, ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ। ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ, ਕਿਸੇ ਇੱਕ ਨੂੰ ਫੁੱਲ ਦੀ ਮਾਰੀ ਆ? 13 ਮਹੀਨੇ ਪਹਿਲਾਂ ਦਿੱਲੀ ਤੇ ਰਹੇ, ਕਿਸੇ ਨੂੰ ਕੰਕਰ ਨਹੀਂ ਮਾਰੇ। ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉੱਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲ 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 ਲੱਗ ਲੱਗ ਕੇ ਰੋਈਆਂ ਭਈ ਅੰਕਲ ਜੀ ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ, ਕਿਸ ਤਰ੍ਹਾਂ ਸਾਨੂੰ ਉੱਥੇ ਲੋਕਾਂ ਨੇ ਪਿਆਰ ਦਿੱਤਾ। ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ, ਤੇ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ, ਸਾਨੂੰ ਸ਼ਹੀਦ ਕਰਨ ਔਰ ਸਾਨੂੰ ਇਹ ਅੱਤਵਾਦੀ, ਆਤੰਕਵਾਦੀ, ਦੇਸ਼ ਧਰੋਹੀ ਕਹਿਣ, ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਫ਼ਜ਼ ਵਰਤਣਗੇ ਤੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜੰਮੀਆਂ ਹੋਈਆਂ ਧੀਆਂ ਨੇ, ਕੀ ਉਹਨਾਂ 'ਚ ਅਣਖ ਨਹੀਂ ਹੈਗੀ? ਜੇ ਇਹ ਬੀਜੇਪੀ ਦੇ ਕਹੇ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ, ਤੇ ਸਾਡੇ ਘਰਾਂ 'ਚ ਵੀ ਜਿਹੜੀਆਂ ਜੰਮੀਆਂ ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਦੇ ਵਿੱਚ ਵੀ ਅਣਖ ਹੈਗੀ ਆ, ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੀ। ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ, ਔਰਤ ਦੇ ਚਪੇੜ ਔਰਤ ਨੇ ਮਾਰੀ ਆ। ਤੇ ਜੇ ਔਰਤ ਨੇ, ਜਿਹੜੀ ਔਰਤ, ਇਹ ਔਰਤ ਕਿਉਂ ਬੋਲਦੀ ਰਹੀ ਇੰਨਾ? ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ, ਇੰਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ, ਸਾਡੀਆਂ ਔਰਤਾਂ ਦੇ ਪ੍ਰਤੀ, ਸਾਡੀਆਂ ਧੀਆਂ ਭੈਣਾਂ ਦੇ ਪ੍ਰਤੀ ਇਹ ਬੋਲ ਸਕਦੀ ਆ, ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਾਣਨੀ ਛਾਣਨੀ ਕਰ ਸਕਦੀ ਆ, ਬੋਰੀਆਂ 'ਚ ਪਾ ਕੇ ਉਹਨਾਂ ਨੂੰ ਭੰਨ, ਉਹਨਾਂ ਦੀਆਂ ਹੱਡੀਆਂ ਕੋਲ ਭੰਨ ਦਿੰਦੇ ਆ, ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ 'ਤੇ ਥੱਪੜ ਵੱਜ ਗਿਆ ਤੇ ਕਿਹੜੀ ਆਖਰ ਆ ਗਈ ਆ? ਕੋਈ ਚੱਕਰ ਨਹੀਂ। ਕੰਗਣਾ ਰਣੌਤ ਦੇ ਜਿਹੜੀ ਚਪੇੜ ਵੱਜੀ ਆ, ਇਹ ਕਿਉਂ ਵੱਜੀ ਆ? ਇਹਦਾ ਕਾਰਨ ਕੀ ਆ? ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲਿਆਂਦੀਆਂ ਨੇ, ਇਹ 100-100 ਰੁਪਈਏ ਦਿਹਾੜੀ ਤੇ ਲਿਆਂਦੀਆਂ ਨੇ, ਇਹ ਕੀ ਕੁਛ ਬੋਲਦੀ ਰਹੀ ਆ, ਇਹ ਕਿਸਾਨਾਂ ਨੂੰ ਕੀ ਕੁਛ ਬੋਲਦੀ ਰਹੀ ਆ। ਇਹਨੇ ਕਿਹੜਾ ਰਵੇ, ਕਿਸਾਨ ਜਿਹੜਾ ਉਹ ਅੰਨਦਾਤਾ ਕਿਹਾ ਜਾਂਦਾ ਹੈ, ਕਿਸਾਨ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ, ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬਣਨ ਦੀ ਬਜਾਏ ਇਹਦਾ ਫਰਜ਼ ਇਹ ਬਣਦਾ ਸੀ ਵੀ ਇਹ ਕਿਸਾਨਾਂ ਦੀ ਗੱਲ ਕਰਦੀ, ਤੇ ਕਿਸਾਨਾਂ ਦੀ ਗੱਲ ਕਰਨ ਦੀ ਬਜਾਏ ਇਹ ਸਾਡੇ ਖਿਲਾਫ ਬੋਲਦੀ ਰਹੀ ਆ। ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਸ਼ਹੀਦ ਹੋ ਗਿਆ, ਜਿਹੜੇ ਲਖੀਮਪੁਰ ਖੀਰੀ ਵਾਲੇ, ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ 4 ਕਿਸਾਨ ਜਿਹੜੇ ਸੀ ਉਹ ਗੱਡੀਆਂ ਥੱਲੇ ਦਰੜ ਕੇ ਮਾਰੇ ਗਏ, ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ, ਸਾਡੇ ਕਿਸਾਨ ਸ਼ਹੀਦ ਕੀਤੇ ਗਏ। ਇਹ ਜਿਹੜਾ ਸਭ ਕੁਛ ਹੋਇਆ, ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਹੱਕ 'ਚ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ, ਕਿਤੇ ਉਹਨਾਂ ਦੇ ਹੱਕ 'ਚ ਵੀ ਕਿਤੇ ਬੋਲੀ ਸੀ? ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਹਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ, ਕਿਸਾਨਾਂ ਦੇ ਉੱਤੇ ਹਮਲੇ, ਆਮ ਮਜ਼ਦੂਰਾਂ ਤੇ ਹਮਲੇ, ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਦੇ ਖਿਲਾਫ ਬੋਲੇ। ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਇਓ ਚੰਡੀਗੜ੍ਹ ਏਅਰਪੋਰਟ ਅੱਡੇ ਦੇ ਉੱਤੇ, ਚੰਡੀਗੜ੍ਹ ਦੇ ਉੱਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ, ਕੋਈ ਮਾੜਾ ਨਹੀਂ ਕੀਤਾ, ਚੰਗਾ ਕੀਤਾ ਯਾਰ ਉਹਨੇ। ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭਕਰਨ, ਉਹ ਤੁਹਾਡਾ ਅੱਤਵਾਦ ਨਹੀਂ? ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਦਿੱਲੀ ਅਸੀਂ ਜਾ ਨਹੀਂ ਸਕਦੇ। ਜੇ ਅਸੀਂ ਦਿੱਲੀ ਜਾਂਦੇ ਹਾਂ ਤੇ ਅੱਤਵਾਦੀ ਹਾਂ, ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅੱਤਵਾਦੀ ਹਾਂ। ਸ਼ੁਭਕਰਨ ਨੇ ਕੀ ਕੀਤਾ ਸੀ? ਕਿਹੜੇ ਹਥਿਆਰ ਸੀ ਉਹਦੇ ਕੋਲੇ? ਇਹ ਕਹਿੰਦੇ ਸੀ ਇਹ ਹਥਿਆਰਬੰਦ ਹੋ ਕੇ ਆ ਗਏ ਆ, ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ, ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ।
ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ, ਕਿਸੇ ਇੱਕ ਨੂੰ ਫੁੱਲ ਦੀ ਮਾਰੀ ਆ? 13 ਮਹੀਨੇ ਪਹਿਲਾਂ ਦਿੱਲੀ ਤੇ ਰਹੇ, ਕਿਸੇ ਨੂੰ ਕੰਕਰ ਨਹੀਂ ਮਾਰੇ। ਤੁਹਾਨੂੰ ਪਤਾ ਹੋਵੇਗਾ, ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉੱਥੋਂ ਦੀਆਂ ਜਿਹੜੀਆਂ ਲੜਕੀਆਂ ਸੀ, ਉਹ ਸਾਡੇ ਗਲ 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 ਲੱਗ ਲੱਗ ਕੇ ਰੋਈਆਂ ਭਈ ਅੰਕਲ ਜੀ, ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ, ਕਿਸ ਤਰ੍ਹਾਂ ਸਾਨੂੰ ਉੱਥੇ ਲੋਕਾਂ ਨੇ ਪਿਆਰ ਦਿੱਤਾ। ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ, ਤੇ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ, ਸਾਨੂੰ ਸ਼ਹੀਦ ਕਰਨ ਔਰ ਸਾਨੂੰ ਇਹ ਅੱਤਵਾਦੀ, ਆਤੰਕਵਾਦੀ, ਦੇਸ਼ ਧਰੋਹੀ ਕਹਿਣ, ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਫ਼ਜ਼ ਵਰਤਣਗੇ ਤੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜੰਮੀਆਂ ਹੋਈਆਂ ਧੀਆਂ ਨੇ, ਕੀ ਉਹਨਾਂ 'ਚ ਅਣਖ ਨਹੀਂ ਹੈਗੀ? ਜੇ ਇਹ ਬੀਜੇਪੀ ਦੇ ਕਹੇ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ, ਤੇ ਸਾਡੇ ਘਰਾਂ 'ਚ ਵੀ ਜਿਹੜੀਆਂ ਜੰਮੀਆਂ ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਦੇ ਵਿੱਚ ਵੀ ਅਣਖ ਹੈਗੀ ਆ, ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੀ। ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ, ਔਰਤ ਦੇ ਚਪੇੜ ਔਰਤ ਨੇ ਮਾਰੀ ਆ। ਤੇ ਜੇ ਔਰਤ ਨੇ, ਜਿਹੜੀ ਔਰਤ, ਇਹ ਔਰਤ ਕਿਉਂ ਬੋਲਦੀ ਰਹੀ ਇੰਨਾ? ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ, ਇੰਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ, ਸਾਡੀਆਂ ਔਰਤਾਂ ਦੇ ਪ੍ਰਤੀ, ਸਾਡੀਆਂ ਧੀਆਂ ਭੈਣਾਂ ਦੇ ਪ੍ਰਤੀ ਇਹ ਬੋਲ ਸਕਦੀ ਆ, ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਾਣਨੀ ਛਾਣਨੀ ਕਰ ਸਕਦੀ ਆ, ਬੋਰੀਆਂ 'ਚ ਪਾ ਕੇ ਉਹਨਾਂ ਨੂੰ ਭੰਨ, ਉਹਨਾਂ ਦੀਆਂ ਹੱਡੀਆਂ ਕੋਲ ਭੰਨ ਦਿੰਦੇ ਆ, ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ 'ਤੇ ਥੱਪੜ ਵੱਜ ਗਿਆ ਤੇ ਕਿਹੜੀ ਆਖਰ ਆ ਗਈ ਆ? ਕੋਈ ਚੱਕਰ ਨਹੀਂ। ਕੰਗਣਾ ਰਣੌਤ ਦੇ ਜਿਹੜੀ ਚਪੇੜ ਵੱਜੀ ਆ, ਇਹ ਕਿਉਂ ਵੱਜੀ ਆ? ਇਹਦਾ ਕਾਰਨ ਕੀ ਹੈ? ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲਿਆਂਦੀਆਂ ਨੇ, ਇਹ 100-100 ਰੁਪਈਏ ਦਿਹਾੜੀ ਤੇ ਲਿਆਂਦੀਆਂ ਨੇ, ਇਹ ਕੀ ਕੁਛ ਬੋਲਦੀ ਰਹੀ ਆ, ਇਹ ਕਿਸਾਨਾਂ ਨੂੰ ਕੀ ਕੁਛ ਬੋਲਦੀ ਰਹੀ ਆ। ਇਹਨੇ ਕਿਹੜਾ ਰਵੇ, ਕਿਸਾਨ ਜਿਹੜਾ ਉਹ ਅੰਨਦਾਤਾ ਕਿਹਾ ਜਾਂਦਾ ਹੈ, ਕਿਸਾਨ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ, ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬਣਨ ਦੀ ਬਜਾਏ ਇਹਦਾ ਫਰਜ਼ ਇਹ ਬਣਦਾ ਸੀ ਵੀ ਇਹ ਕਿਸਾਨਾਂ ਦੀ ਗੱਲ ਕਰਦੀ, ਤੇ ਕਿਸਾਨਾਂ ਦੀ ਗੱਲ ਕਰਨ ਦੀ ਬਜਾਏ ਇਹ ਸਾਡੇ ਖਿਲਾਫ ਬੋਲਦੀ ਰਹੀ ਆ। ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਸ਼ਹੀਦ ਹੋ ਗਿਆ, ਜਿਹੜੇ ਲਖੀਮਪੁਰ ਖੀਰੀ ਵਾਲੇ, ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ 4 ਕਿਸਾਨ ਜਿਹੜੇ ਸੀ ਉਹ ਗੱਡੀਆਂ ਥੱਲੇ ਦਰੜ ਕੇ ਮਾਰੇ ਗਏ, ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ, ਸਾਡੇ ਕਿਸਾਨ ਸ਼ਹੀਦ ਕੀਤੇ ਗਏ। ਇਹ ਜਿਹੜਾ ਸਭ ਕੁਛ ਹੋਇਆ, ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਹੱਕ 'ਚ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ, ਕਿਤੇ ਉਹਨਾਂ ਦੇ ਹੱਕ 'ਚ ਵੀ ਕਿਤੇ ਬੋਲੀ ਸੀ? ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਹਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ, ਕਿਸਾਨਾਂ ਦੇ ਉੱਤੇ ਹਮਲੇ, ਆਮ ਮਜ਼ਦੂਰਾਂ ਤੇ ਹਮਲੇ, ਇਹ ਉਸ ਪਾਰਟੀ ਦੇ ਨਾਲ ਚੱਲ ਕੇ ਤੇ ਇਹ ਔਰਤਾਂ ਦੇ ਖਿਲਾਫ ਬੋਲੇ। ਤੇ ਇਹਨਾਂ ਜਦੋਂ ਰੌਲਾ ਪਾਉਂਦੀ ਸੀ ਤੇ ਜਿਹੜੀ ਫਿਰ ਸਾਡੀ ਆਇਓ ਚੰਡੀਗੜ੍ਹ ਏਅਰਪੋਰਟ ਅੱਡੇ ਦੇ ਉੱਤੇ, ਚੰਡੀਗੜ੍ਹ ਦੇ ਉੱਤੇ ਜਿਹੜੀ ਸਾਡੀ ਸ਼ੇਰਨੀ ਧੀ ਨੇ ਥੱਪੜ ਮਾਰਿਆ, ਕੋਈ ਮਾੜਾ ਨਹੀਂ ਕੀਤਾ, ਚੰਗਾ ਕੀਤਾ ਯਾਰ ਉਹਨੇ। ਜਿਹੜਾ ਸਾਡਾ ਬੱਚਾ ਨੌਜਵਾਨ ਸ਼ਹੀਦ ਕੀਤਾ ਸ਼ੁਭਕਰਨ, ਉਹ ਤੁਹਾਡਾ ਅੱਤਵਾਦ ਨਹੀਂ? ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਦਿੱਲੀ ਅਸੀਂ ਜਾ ਨਹੀਂ ਸਕਦੇ। ਜੇ ਅਸੀਂ ਦਿੱਲੀ ਜਾਂਦੇ ਹਾਂ ਤੇ ਅੱਤਵਾਦੀ ਹਾਂ, ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਅੱਤਵਾਦੀ ਹਾਂ। ਸ਼ੁਭਕਰਨ ਨੇ ਕੀ ਕੀਤਾ ਸੀ? ਕਿਹੜੇ ਹਥਿਆਰ ਸੀ ਉਹਦੇ ਕੋਲੇ? ਇਹ ਕਹਿੰਦੇ ਸੀ ਇਹ ਹਥਿਆਰਬੰਦ ਹੋ ਕੇ ਆ ਗਏ ਆ, ਇਹਨਾਂ ਨੇ ਦਿੱਲੀ ਜਾ ਕੇ ਨੁਕਸਾਨ ਕਰ ਦੇਣਾ, ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ। ਅੱਜ ਤੱਕ ਸਾਡੇ ਕਿਸਾਨਾਂ ਨੇ 5 ਮਹੀਨੇ ਚੱਲੇ ਨੇ ਮੋਰਚਾ ਚੱਲਦੇ ਨੂੰ, ਕਿਸੇ ਇੱਕ ਨੂੰ ਫੁੱਲ ਦੀ ਮਾਰੀ ਆ? 13 ਮਹੀਨੇ ਪਹਿਲਾਂ ਦਿੱਲੀ ਤੇ ਰਹੇ, ਕਿਸੇ ਨੂੰ ਕੰਕਰ ਨਹੀਂ ਮਾਰੇ। ਤੁਹਾਨੂੰ ਪਤਾ ਹੋਵੇਗਾ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਤੇ ਉੱਥੋਂ ਦੀਆਂ ਜਿਹੜੀਆਂ ਲੜਕੀਆਂ ਸੀ ਉਹ ਸਾਡੇ ਗਲ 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 ਲੱਗ ਲੱਗ ਕੇ ਰੋਈਆਂ ਭਈ ਅੰਕਲ ਜੀ, ਅਸੀਂ ਭੁੱਲ ਨਹੀਂ ਸਕਦੇ ਤੁਹਾਡੇ ਪਿਆਰ ਨੂੰ, ਕਿਸ ਤਰ੍ਹਾਂ ਸਾਨੂੰ ਉੱਥੇ ਲੋਕਾਂ ਨੇ ਪਿਆਰ ਦਿੱਤਾ। ਅਸੀਂ ਉਹ ਲੋਕ ਜਿਹੜੇ ਪਿਆਰ ਕਰਨ ਵਾਲੇ, ਤੇ ਸਾਨੂੰ ਗੋਲੀਆਂ ਚਲਾਉਣ ਸਾਡੇ ਤੇ, ਸਾਨੂੰ ਸ਼ਹੀਦ ਕਰਨ ਔਰ ਸਾਨੂੰ ਇਹ ਅੱਤਵਾਦੀ, ਆਤੰਕਵਾਦੀ, ਦੇਸ਼ ਧਰੋਹੀ ਕਹਿਣ। ਤੇ ਜੇ ਇਹ ਸਾਡੇ ਤੇ ਇਸ ਤਰ੍ਹਾਂ ਦੇ ਲਫ਼ਜ਼ ਵਰਤਣਗੇ ਤੇ ਜਿਹੜੀਆਂ ਸਾਡੇ ਘਰਾਂ 'ਚ ਸਾਡੀਆਂ ਜੰਮੀਆਂ ਹੋਈਆਂ ਧੀਆਂ ਨੇ, ਕੀ ਉਹਨਾਂ 'ਚ ਅਣਖ ਨਹੀਂ ਹੈਗੀ? ਜੇ ਇਹ ਬੀਜੇਪੀ ਦੇ ਕਹੇ ਦਿੱਤੇ ਇਸ ਤਰ੍ਹਾਂ ਕਰ ਸਕਦੀ ਆ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੋਈ ਜੇ ਇਹ ਤਰ੍ਹਾਂ ਕਰ ਸਕਦੀ ਆ, ਤੇ ਸਾਡੇ ਘਰਾਂ 'ਚ ਵੀ ਜਿਹੜੀਆਂ ਜੰਮੀਆਂ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਦੇ ਵਿੱਚ ਵੀ ਅਣਖ ਹੈਗੀ ਆ, ਉਹ ਵੀ ਫਿਰ ਇਸ ਚੀਜ਼ ਦਾ ਬਦਲਾ ਜਿਹੜੀਆਂ ਉਹ ਲੈ ਸਕਦੀ। ਔਰਤ ਦੇ ਚਪੇੜ ਕਿਸੇ ਮਰਦ ਨੇ ਨਹੀਂ ਮਾਰੀ, ਔਰਤ ਦੇ ਚਪੇੜ ਔਰਤ ਨੇ ਮਾਰੀ ਆ। ਤੇ ਜੇ ਔਰਤ ਨੇ, ਜਿਹੜੀ ਔਰਤ, ਇਹ ਔਰਤ ਕਿਉਂ ਬੋਲਦੀ ਰਹੀ ਹੈ ਨਾ? ਜੇ ਇਹ ਔਰਤ ਇਸ ਤਰ੍ਹਾਂ ਬੋਲ ਸਕਦੀ ਆ, ਇੰਨਾ ਮਾੜਾ ਬੋਲ ਸਕਦੀ ਆ ਕਿਸਾਨਾਂ ਦੇ ਪ੍ਰਤੀ, ਸਾਡੀਆਂ ਔਰਤਾਂ ਦੇ ਪ੍ਰਤੀ, ਸਾਡੀਆਂ ਧੀਆਂ ਭੈਣਾਂ ਦੇ ਪ੍ਰਤੀ ਇਹ ਬੋਲ ਸਕਦੀ ਆ, ਜੇ ਇਹਨਾਂ ਦੀ ਪਾਰਟੀ ਸਾਡੇ ਨੌਜਵਾਨ ਬੱਚਿਆਂ ਨੂੰ ਗੋਲੀਆਂ ਮਾਰ ਕੇ ਛਾਨੀ ਛਾਨੀ ਕਰ ਸਕਦੀ ਆ, ਬੋਰੀਆਂ 'ਚ ਪਾ ਕੇ ਉਹਨਾਂ ਨੂੰ ਭੰਨ, ਉਹਨਾਂ ਦੀਆਂ ਹੱਡੀਆਂ ਕੋਲ ਭੰਨ ਦਿੰਦੇ ਆ, ਤੇ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜੇ ਉਹ 'ਤੇ ਥੱਪੜ ਵੱਜ ਗਿਆ ਤੇ ਕਿਹੜੀ ਆਖਰ ਆ ਗਈ ਆ? ਕੋਈ ਚੱਕਰ ਨਹੀਂ। ਕੰਗਣਾ ਰਣੌਤ ਦੇ ਜਿਹੜੀ ਚਪੇੜ ਵੱਜੀ ਆ, ਇਹ ਕਿਉਂ ਵੱਜੀ ਆ? ਇਹਦਾ ਕਾਰਨ ਕੀ ਹੈ? ਇਹ ਇੱਕ ਔਰਤ ਹੋਣ ਦੇ ਨਾਤੇ ਜੋ ਕੁਝ ਇਹ ਕਿਸਾਨੀ ਸੰਘਰਸ਼ ਦੇ ਖਿਲਾਫ ਸਾਡੀਆਂ ਬਜ਼ੁਰਗ ਔਰਤਾਂ ਨੂੰ ਇਹ ਕਹਿੰਦੀ ਸੀ ਕਿਰਾਏ ਤੇ ਲਿਆਂਦੀਆਂ ਨੇ, ਇਹ 100-100 ਰੁਪਈਏ ਦਿਹਾੜੀ ਤੇ ਲਿਆਂਦੀਆਂ ਨੇ, ਇਹ ਕੀ ਕੁਛ ਬੋਲਦੀ ਰਹੀ ਆ, ਇਹ ਕਿਸਾਨਾਂ ਨੂੰ ਕੀ ਕੁਛ ਬੋਲਦੀ ਰਹੀ ਆ। ਇਹਨੇ ਕਿਹੜਾ ਰਵੇ, ਕਿਸਾਨ ਜਿਹੜਾ ਉਹ ਅੰਨਦਾਤਾ ਕਿਹਾ ਜਾਂਦਾ ਹੈ, ਕਿਸਾਨ ਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਵਾਸਤੇ ਜਦੋਂ ਗਿਆ ਸੀ ਤੇ ਉਹਨਾਂ ਦੀ ਆਵਾਜ਼ ਬਣਨ ਦੀ ਬਜਾਏ ਇਹਦਾ ਫਰਜ਼ ਇਹ ਬਣਦਾ ਸੀ ਵੀ ਇਹ ਕਿਸਾਨਾਂ ਦੀ ਗੱਲ ਕਰਦੀ, ਤੇ ਕਿਸਾਨਾਂ ਦੀ ਗੱਲ ਕਰਨ ਦੀ ਬਜਾਏ ਇਹ ਸਾਡੇ ਖਿਲਾਫ ਬੋਲਦੀ ਰਹੀ ਆ। ਔਰ ਸਾਡੇ ਜਿਹੜੇ ਨੌਜਵਾਨ 750 ਕਿਸਾਨ ਸਾਡਾ ਉਦੋਂ ਸ਼ਹੀਦ ਹੋ ਗਿਆ, ਜਿਹੜੇ ਲਖੀਮਪੁਰ ਖੀਰੀ ਵਾਲੇ, ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿੱਥੇ 4 ਕਿਸਾਨ ਜਿਹੜੇ ਸੀ ਉਹ ਗੱਡੀਆਂ ਥੱਲੇ ਦਰੜ ਕੇ ਮਾਰੇ ਗਏ, ਉੱਥੇ ਨਾਲ ਇੱਕ ਪੱਤਰਕਾਰ ਜਿਹੜਾ ਸੀ ਉਹ ਵੀ ਸ਼ਹੀਦ ਕੀਤਾ ਗਿਆ, ਸਾਡੇ ਕਿਸਾਨ ਸ਼ਹੀਦ ਕੀਤੇ ਗਏ। ਇਹ ਜਿਹੜਾ ਸਭ ਕੁਛ ਹੋਇਆ, ਇਸ ਔਰਤ ਨੇ ਕਦੇ ਇਹ ਦੱਸੋ ਵੀ ਜੇ ਸਾਡੇ ਹੱਕ 'ਚ ਨਹੀਂ ਤੇ ਜਿਹੜੀਆਂ ਔਰਤ ਪਹਿਲਵਾਨ ਸਨ, ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਸੀ, ਕਿਤੇ ਉਹਨਾਂ ਦੇ ਹੱਕ 'ਚ ਵੀ ਕਿਤੇ ਬੋਲੀ ਸੀ? ਇਹ ਅੱਜ ਤੱਕ ਉਸ ਪਾਰਟੀ ਦੇ ਨਾਲ ਰਹਿ ਕੇ ਜਿਨੇ ਮਤਲਬ ਕਿ ਘੱਟ ਗਿਣਤੀਆਂ ਦੇ ਉੱਤੇ ਹਮਲੇ, ਕਿਸਾਨਾਂ ਦੇ ਉੱਤੇ ਹਮਲੇ, ਆਮ ਮਜ਼ਦੂਰ।
Subscribe to One India channel and never miss an update.